ਮੰਦਭਾਗੀ ਘਟਨਾ ਜੀ, ਮੇਰਾ ਇਕੱਲਾ ਹੀ ਬੇਟਾ ਸੀਗਾ, ਉਹੀ ਦੁਨੀਆ ਤੋਂ ਚਲਿਆ ਗਿਆ। ਮੇਰੀ ਤਾਂ ਆਹੀ ਮੰਗ ਹੈ ਵੀ ਮੈਨੂੰ ਮੇਰਾ ਪੋਤਾ ਮਿਲ ਜੇ, ਸਾਡੀ ਆਤਮਾ ਠੰਡੀ ਹੋ ਜੇ, ਮੇਰੇ ਪੋਤਾ ਮਿਲ ਗਿਆ। ਮੈਂ ਨੂੰਹ ਨੂੰ ਧੀ ਬਣਾਇਆ ਸੀ, ਪਰ ਉਹ ਬਣੀ ਨਹੀਂ ਮੇਰੀ ਧੀ। ਉਹਨੇ ਮੈਨੂੰ ਮੰਮੀ ਨਹੀਂ ਕਹਿ ਕੇ ਦਿੱਤਾ, ਮੈਂ ਉਹਨੂੰ ਪੁੱਤ ਪੁੱਤ ਕਰਦੀ ਸੀ, ਮੈਨੂੰ ਮੰਮੀ ਉਹਨੇ ਇੱਕ ਦਿਨ ਨਹੀਂ ਕਹਿ ਕੇ ਦੇਖਿਆ।
ਅੱਜ ਮੈਂ ਮਰਨ ਲੱਗਿਆ, ਮੈਂ ਸਪਰੇਅ ਪੀ ਲਈ ਆ। ਅੱਜ ਮੇਰੀ ਮਰਨ ਦੀ ਵਜ੍ਹਾ ਨਵੀ ਨਵੀ ਸਪਰੇਅ ਪੀ ਲਈ ਆ, ਮਰਨਾ ਹੀ ਆ ਅੱਜ ਮਰਨਾ। ਇਹਦਾ ਨਵੀ ਜ਼ਿੰਮੇਦਾਰ ਆ, ਮੇਰੇ ਘਰਾਂ ਵਾਲੀ ਤੇ ਉਹਦੇ ਮਾਂ ਪਿਓ ਜ਼ਿੰਮੇਦਾਰ ਨੇ, ਕੱਲੀ ਮਾਂ ਉਹਦੀ, ਇਹ ਜ਼ਿੰਮੇਦਾਰ ਨੇ ਸਾਰੇ ਮੇਰੇ ਮਰਨ ਦੇ। ਤੇ ਅੱਜ ਤੱਕ ਮੇਰੇ ਮਾਂ ਪਿਓ ਵੀ ਮੇਰੇ ਪਿੱਛੇ ਲੱਗੇ, ਇਹੀ ਵਜ੍ਹਾ ਕਾਰਨ ਮਰਨਾ ਅੱਜ। ਬਸ ਪੀ ਲਈ ਆ, ਮਰਨਾ ਹੀ ਆ, ਥੋੜੇ ਟਾਈਮ ਦੀ ਪ੍ਰਾਹੁਣਾ। ਜਾਣ ਬੁੱਝ ਕੇ ਉਹਨੂੰ ਤੰਗ ਕੀਤਾ, ਜਾਣ ਬੁੱਝ ਕੇ।
ਮੰਦਭਾਗੀ ਘਟਨਾ ਜੀ, ਮੇਰਾ ਇਕੱਲਾ ਹੀ ਬੇਟਾ ਸੀਗਾ, ਉਹੀ ਦੁਨੀਆ ਤੋਂ ਚਲਿਆ ਗਿਆ। ਮੇਰੀ ਤਾਂ ਆਹੀ ਮੰਗ ਹੈ ਵੀ ਮੈਨੂੰ ਮੇਰਾ ਪੋਤਾ ਮਿਲ ਜੇ, ਸਾਡੀ ਆਤਮਾ ਠੰਡੀ ਹੋ ਜੇ, ਮੇਰੇ ਪੋਤਾ ਮਿਲ ਗਿਆ। ਮੈਂ ਨੂੰਹ ਨੂੰ ਧੀ ਬਣਾਇਆ ਸੀ, ਪਰ ਉਹ ਬਣੀ ਨਹੀਂ ਮੇਰੀ ਧੀ। ਉਹਨੇ ਮੈਨੂੰ ਮੰਮੀ ਨਹੀਂ ਕਹਿ ਕੇ ਦਿੱਤਾ, ਮੈਂ ਉਹਨੂੰ ਪੁੱਤ ਪੁੱਤ ਕਰਦੀ ਸੀ, ਮੈਨੂੰ ਮੰਮੀ ਉਹਨੇ ਇੱਕ ਦਿਨ ਨਹੀਂ ਕਹਿ ਕੇ ਦੇਖਿਆ। ਮੇਰੀ ਤਾਂ ਆਹੀ ਮੰਗ ਹੈ ਬਸ, ਸਾਡਾ ਘਰ ਲੁੱਟਿਆ ਪੱਟਿਆ ਗਿਆ, ਇੱਕ ਪੁੱਤ ਤੀ ਮੇਰੇ ਉਹੀ ਦੁਨੀਆ ਤੋਂ ਚਲਿਆ ਗਿਆ, ਸਾਨੂੰ ਸਾਡਾ ਪੋਤਾ ਮਿਲ ਜੇ, ਆਹੀ ਮੰਗ ਹੈ ਸਾਡੀ। ਝੂਠੇ ਪਰਚੇ ਜੀ ਵਾਧੂ, ਬਸ ਐਵੇਂ ਫਾਲਤੂ ਪਰਚੇ ਕਰਾਏ ਗਏ ਨੇ। ਤਿੰਨ ਪਰਚੇ ਕਰਾਤੇ ਸਾਡੇ, ਸਾਡੇ ਸਾਰੇ ਪਰਿਵਾਰ ਦਾ ਸਾਡਾ ਨਾਂ ਰੱਖਤਾ। ਇਹੀ ਤਾਂ ਕੋਈ ਕਾਰਨ ਹੈ ਹੀ ਨਹੀਂ ਸੀ। ਵਧੀਆ ਹੱਸਦੀ ਖੇਡਦੀ ਘਰੋਂ ਗਈ ਤੀ, ਉੱਥੇ ਜਾ ਕੇ ਸਾਡੇ ਤੇ ਏਡੇ ਏਡੇ ਇਲਜ਼ਾਮ ਲਾਤੇ ਉਹਨੇ। ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲੇ, ਜਿਹੀ ਜੀ ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਤਾਂ ਮੌਤ ਦੀ ਸਜ਼ਾ ਮਿਲ ਗਈ, ਉਹਨਾਂ ਨੂੰ ਜਿਹੀ ਜੀ ਬਣਦੀ ਹੈ ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਮੇਰਾ ਪੋਤਾ ਮੇਰਾ ਘਰੇ ਆ ਜੇ, ਮੇਰੀ ਤਾਂ ਆਹੀ ਮੰਗ ਹੈ। ਕੋਈ ਅਸੀਂ ਦਾਜ ਦਹੇਜ ਨਹੀਂ ਮੰਗਦੇ ਤੇ ਤੋਂ ਕੁਛ ਨਹੀਂ ਮੰਗਦੇ ਤੀ, ਸਾਰਾ ਕੁਛ ਲੋਟ ਸੀ ਵਧੀਆ, ਬਸ ਉਹ ਝੂਠੇ ਪਰਚੇ ਕਰਾਏ ਗਏ ਨੇ ਸਾਡੇ ਤੇ। ਫਿਰ ਦੋ ਚਾਰ ਦਿਨ ਹੋ ਗਏ, ਅਸੀਂ ਨੇ ਹੁਣ ਗੱਲ ਵੀ ਤੋਰ ਲਈ ਵੀ ਚੱਲ ਜੇ ਤੂੰ ਨਿਬੜ ਜਾ ਕਿਸੇ ਲੋਟ ਆ, ਸਾਥੋਂ ਉਹਨਾਂ ਨੇ ਵੀਹ ਲੱਖ ਦੀ ਮੰਗ ਮੰਗ ਲਈ। ਬਸ ਆਹੀ ਬੇਨਤੀ, ਮੇਰਾ ਪੋਤਾ ਮਿਲ ਜੇ ਮੈਨੂੰ, ਮੇਰੀ ਆਤਮਾ ਠੰਡੀ ਹੋ ਜੇ। ਉਹਨਾਂ ਚਿਰ ਮੇਰੇ ਕਾਲਜੇ ਦੀ ਅੱਗ ਨਹੀਂ ਬੁਝਦੀ ਜਿੰਨਾ ਚਿਰ ਮੇਰਾ ਪੋਤਾ ਨਹੀਂ ਮੈਨੂੰ ਮਿਲਦਾ। ਮੈਂ ਸਾਡਾ ਇੱਕੋ ਇੱਕੋ ਸਹਾਰਾ ਰਹਿ ਗਿਆ ਉਹੀ, ਜੇ ਸਾਨੂੰ ਸਾਡਾ ਫਤਿਹ ਮਿਲ ਗਿਆ ਸਾਨੂੰ ਤਾਂ ਤਾਂ ਸਾਡੀ ਜ਼ਿੰਦਗੀ ਹੈਗੀ ਗਾਹਾਂ, ਨਹੀਂ ਬਸ ਸਾਡੀ ਜ਼ਿੰਦਗੀ ਵੀ ਖਤਮ ਹੈ, ਅਸੀਂ ਵੀ ਖਤਮ ਆ ਬਸ ਇਹ ਤੋਂ ਬਾਅਦ ਆਹੀ ਬਸ।
ਬਲੌਰ ਸਿੰਘ ਨਾਮ ਹੈ ਜੀ ਮੇਰਾ, ਪਿੰਡ ਫਤਿਹਗੜ੍ਹ ਸੰਨਾ ਜੀ। ਮੇਰੇ ਬੇਟਾ ਵਿਆਹਿਆ ਸੀ ਜੀ ਮੀਮ ਸੇ, ਉਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਜੀ ਦੋ ਹਜ਼ਾਰ ਵੀਹ ਤੋਂ ਲਾ ਕੇ ਜੀ। ਉਹ ਪਰੇਸ਼ਾਨੀ ਕਰਕੇ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ। ਉਹਨਾਂ ਨੇ ਵੀਹ ਲੱਖ ਦੇ ਸੀ ਪੰਚਾਇਤਾਂ ਬਹਾਈਆਂ ਬਹੁਤ ਵਾਰੀ, ਉਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ ਜੀ। ਜਿਹੜੇ ਮੇਰੀ ਨੂੰਹ ਦੀ ਮਾਂ ਗਈ, ਉਹਨੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ।
ਵੀਹ ਲੱਖ ਰੁਪਏ ਦੀ ਮੰਗ ਕਰਦੇ ਜੀ ਸਾਥੋਂ ਜੀ, ਡੂਢ ਕਿੱਲਾ ਸਾਡੇ ਕੋਲ ਵਾਹਣ ਦਾ ਜੀ। ਇਹ ਵੀਹ ਲੱਖ ਦੇ ਉਸ ਕਾਰਨ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ। ਮੈਂ ਕਿੱਥੋਂ ਦੇਊਂਗਾ ਡੂਢ ਕਿੱਲਾ ਮੇਰੇ ਕੋਲ ਵਾਹਣ ਦਾ? ਇਸ ਕਰਕੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ। ਅਸੀਂ ਮੰਗ ਕਰਦੇ ਜੀ, ਮੇਰਾ ਪੋਤੇ ਨੂੰ ਵੀ ਖਤਰਾ ਜੀ, ਮੇਰਾ ਪੋਤਾ ਮੈਨੂੰ ਮਿਲ ਜੇ, ਮੇਰਾ ਅੱਧਾ ਦੁੱਖ ਹੋ ਜੇ ਜੀ। ਵੀ ਮੇਰਾ ਪੋਤਾ ਮੈਨੂੰ ਮਿਲ ਜੇ, ਪੋਤਾ ਮੇਰਾ ਚਲਿਆ ਗਿਆ ਜੀ ਮੇਰੇ ਕੋਲੋਂ। ਮੇਰੇ ਪੋਤੇ ਨੂੰ ਵੀ ਖਤਰਾ ਜੀ, ਪੋਤਾ ਵੀ ਨਾ ਚਲਿਆ ਜਾਵੇ ਕਿਤੇ। ਜੇ ਸਾਨੂੰ ਮਿਲ ਜੇ, ਅਸੀਂ ਪਾਲ ਪਲੋਸਣ ਕਰੀਏ ਜੀ, ਇਹਨੂੰ ਪੜ੍ਹਾਈਏ ਲਿਖਾਈਏ ਜੀ, ਸਾਡੀ ਆਤਮਾ ਠੰਡੀ ਹੋਏ ਜੀ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਆ ਜੀ। ਜੀ ਉਹਨੇ ਤੋਂ ਖੁਦਕੁਸ਼ੀ ਉਹ ਤੋਂ ਬਾਅਦ ਵੀਡੀਓ ਬਣਾ ਕੇ ਗਿਆ ਜੀ ਅਤੇ ਉਹ ਆਪ ਆਪਦੇ ਘਰਾਂ ਵਾਲੇ ਦੇ ਅਤੇ ਆਪਦੀ ਸੱਸ ਦਾ ਨਾਂ ਧਰ ਗਿਆ ਜੀ। ਇਸ ਕਰਕੇ ਉਹ ਆਪ ਖੁਦਕੁਸ਼ੀ ਕਰ ਗਿਆ ਜੀ। ਇਸ ਸਾਨੂੰ ਇਨਸਾਫ ਮਿਲ ਜੇ ਜੀ, ਸਾਡੇ ਪੋਤਾ ਦਾ ਖਤਰਾ ਜੀ ਸਾਨੂੰ, ਵੀ ਸਾਨੂੰ ਸਾਡਾ ਪੋਤਾ ਸਾਨੂੰ ਮਿਲ ਜੇ ਜੀ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ ਬਰਨਾਲਾ ਜੀ। ਜੋ ਪਿਛਲੇ ਦਿਨਾਂ ਦੇ ਵਿੱਚ ਹੀ ਸਾਡੇ ਪਿੰਡ ਦਾ ਸਾਡਾ ਬੇਟਾ ਗੁਰਦਾਸ ਨੇ ਸਪਰੇਅ ਪੀ ਕੇ, ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕੀਤੀ ਹੈ। ਬਹੁਤ ਮਾੜੀ ਗੱਲ ਹੋਈ ਹੈ। ਉਹਦੇ ਇਨਸਾਫ ਲਈ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਵੀ ਜਿਹੜੇ ਦੋਸ਼ੀ ਉਹਨਾਂ 'ਤੇ ਪਰਚਾ ਦਰਜ ਹੋਇਆ ਮਾਵਾਂ ਧੀਆਂ 'ਤੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਦੋਂ ਪਹਿਲਾਂ ਲਗਾਤਾਰ ਇਹਨਾਂ ਦਾ ਝਗੜਾ ਚੱਲਦਾ ਆ ਰਿਹਾ ਸੀ। ਪੰਚਾਇਤਾਂ ਪਈਆਂ, ਰਿਸ਼ਤੇਦਾਰ ਪਏ, ਜਥੇਬੰਦੀ ਵੀ ਗਈ, ਸੰਗਰੂਰ ਦੀ ਟੀਮ ਵੀ ਗਈ। ਬਹੁਤ ਸਮਝਾਇਆ ਸੀ, ਘਰੇ ਜਾ ਕੇ ਚਾਰ ਪੰਜ ਘੰਟੇ ਲਾ ਕੇ ਆਏ ਹਾਂ ਵੀ ਚੰਗਾ ਹੁੰਦਾ ਆਪਦੇ ਘਰੇ, ਧੀਆਂ ਕਿਸੇ ਦੇ ਘਰੇ ਨਹੀਂ ਸੋਹਣੀਆਂ ਹੁੰਦੀਆਂ ਆਪਦੇ, ਆਖਰ ਨੂੰ ਘਰੇ ਜਾਣਾ ਹੀ ਪੈਂਦਾ ਆਪਦੇ। ਪਰ ਉਹਦੀ ਜਿਹੜੀ ਮਾਤਾ ਸੀ ਉਹ ਨਹੀਂ ਮੰਨੀ। ਉਹ ਕਹਿੰਦੀ ਸੀ ਮੈਂ ਇੱਥੇ ਕੋਠੀ ਪਾ ਕੇ ਰੱਖੂੰਗੀ। ਇਹਨਾਂ ਦੇ ਇੱਕੋ ਹੀ ਬੇਟਾ ਸੀ। ਘਰੇ ਬਹੁਤ ਵਧੀਆ ਪਰਿਵਾਰ ਹੈ, ਵਧੀਆ ਚੱਲ ਰਿਹਾ ਸੀ ਗੁਜ਼ਾਰਾ ਇਹਨਾਂ ਦਾ, ਡੇਢ ਕਿੱਲਾ ਵਾਹਣ ਦਾ ਇਹਨਾਂ ਕੋਲੇ। ਉਹ ਸਮਝਾਉਣ ਦੇ ਬਾਵਜੂਦ ਵੀ ਕਿਸੇ ਸਮਝ 'ਤੇ ਨਹੀਂ ਆਈ ਮਾਤਾ। ਸੋ ਲਗਾਤਾਰ ਉਹਨਾਂ ਨੂੰ ਟਾਰਚ ਕੀਤਾ ਜਾ ਰਿਹਾ ਸੀ। ਇਸ ਕਰਕੇ ਹੁਣ ਸਾਨੂੰ ਪਤਾ ਲੱਗਿਆ ਪਰਿਵਾਰ ਤੋਂ ਵੀ ਪਿਛਲੇ ਦਿਨਾਂ ਦੇ ਵਿੱਚ ਕੋਈ ਇਹਨਾਂ ਦਾ ਕੋਈ ਅੱਡ ਬੈਠਕ ਹੋਈ ਸੀ, ਕੋਈ ਪੰਚਾਇਤ ਹੋਈ ਸੀ, ਕੋਈ ਹੋਰ ਬੰਦਿਆਂ ਨੂੰ ਪਾ ਕੇ ਵਿੱਚ। ਉਹ ਕਹਿੰਦੇ ਸੀ ਸਾਨੂੰ ਵੀਹ ਪੱਚੀ ਲੱਖ ਰੁਪਈਆ ਦਿਓ ਜਾਂ ਸਾਡੇ ਜ਼ਮੀਨ ਅੱਧੀ ਨੌ ਕਰਾਓ। ਕਹਿੰਦੀ ਬੇਟਾ ਮੈਂ ਫੇਰ ਵੀ ਨਹੀਂ ਦੇਣਾ। ਜਾਣੀ ਸਿਉਣੇ ਵਰਗਾ ਪੁੱਤ ਇੱਕ ਤਾਂ ਚਲਾ ਗਿਆ ਘਰੋਂ, ਇੱਕ ਨੌ ਸਾਲ ਦੀ ਉਮਰ ਹੋਣ ਵਾਲੀ ਹੈ ਮੁੰਡੇ ਨੂੰ, ਅੱਠਵਾਂ ਪੂਰਾ ਹੋ ਕੇ ਉਹ ਵਿੱਚ ਉਹਨਾਂ ਕੋਲੇ ਹੈ। ਉਹਨਾਂ ਦੀ ਗ੍ਰਿਫਤਾਰੀ ਬਾਰੇ ਮੰਗ ਹੈ ਸਾਡੀ, ਕੇਸ ਦਰਜ ਹੋਇਆ ਉਹਨਾਂ ਦੇ ਉੱਤੇ।